ਜੈ ਭੀਮ ਸਾਥੀਓ। ਸਾਥੀਓ, ਕਿਸੇ ਸਿਆਣੇ ਨੇ ਕਿਹਾ ਹੈ ਕਿ ਸਮਝਦਾਰ ਇਨਸਾਨ ਦੁਸ਼ਮਣ ਨਾਲ ਲੜਦਾ ਹੈ ਔਰ ਮੂਰਖ ਇਨਸਾਨ ਆਪਣਿਆਂ ਨਾਲ ਲੜਦਾ ਹੈ। ਮੱਧਕਾਲੀਨ ਭਾਰਤ ਦੇ ਵਿੱਚ, ਮੀਡੀਵਲ ਹਿਸਟਰੀ ਦੇ ਵਿੱਚ, ਜਦੋਂ ਸਾਡੇ ਦੇਸ਼ ਦੇ ਵਿੱਚ ਮੁਸਲਮਾਨ ਜਾਂ ਮੁਗਲ ਰਾਜ ਕਰਦੇ ਸੀ, ਉਦੋਂ ਸਾਡੇ ਦੇਸ਼ ਦੇ ਲੋਕਾਂ ਨੂੰ ਪਤਾ ਸੀ ਕਿ ਸੱਤਾ ਕਿਸ ਦੇ ਹੱਥਾਂ ਦੇ ਵਿੱਚ ਹੈ ਔਰ ਸਾਡਾ ਸੰਘਰਸ਼ ਕਿਸ ਦੇ ਖਿਲਾਫ ਹੈ। ਉਸ ਤੋਂ ਬਾਅਦ ਜਦੋਂ ਅੰਗਰੇਜ਼ ਸਾਡੇ ਦੇਸ਼ ਦੇ ਵਿੱਚ ਆਏ, ਉਹਨਾਂ ਨੇ ਸਾਡੇ ਦੇਸ਼ ਦੀ ਸੱਤਾ ਸੰਭਾਲੀ, ਤਾਂ ਵੀ ਸਾਡੇ ਦੇਸ਼ ਦੇ ਲੋਕਾਂ ਨੂੰ ਇਹ ਗੱਲ ਪਤਾ ਸੀ ਕਿ ਸੱਤਾ ਕਿਸ ਦੇ ਹੱਥਾਂ ਦੇ ਵਿੱਚ ਹੈ, ਸੱਤਾ ਕਿਸ ਦੇ ਕੋਲ ਹੈ ਔਰ ਸਾਡਾ ਸੰਘਰਸ਼ ਕਿਸ ਦੇ ਖਿਲਾਫ ਹੈ। 1947 ਦੇ ਵਿੱਚ ਸਾਡਾ ਦੇਸ਼ ਆਜ਼ਾਦ ਹੋਇਆ। ਅਸੀਂ ਇਹ ਥੋੜ੍ਹੀ ਦੇਰ ਲਈ ਮੰਨ ਲੈਂਦੇ ਹਾਂ ਕਿ 1947 ਤੋਂ ਪਹਿਲਾਂ ਜਿਹੜਾ ਸਾਰਾ ਬਹੁਜਨ ਸਮਾਜ ਸੀਗਾ, ਇਹ ਗਰੀਬੀ ਦੇ ਨਾਲ ਔਰ ਇਹ ਅਨਪੜ੍ਹਤਾ ਦੇ ਨਾਲ ਜੂਝ ਰਿਹਾ ਸੀਗਾ। ਇਹ ਸੱਤਾ ਦੇ ਲਈ ਜਿਹੜਾ ਸੰਘਰਸ਼ ਸੀਗਾ, ਉਸ ਸੰਘਰਸ਼ ਦੇ ਫੰਡੇ ਜਿਹੜੇ ਆ, ਸੰਘਰਸ਼ ਦੀ ਜਿਹੜੀ ਰੂਪਰੇਖਾ ਆ, ਉਹ ਇਸ ਸਮਾਜ ਨੂੰ ਕਲੀਅਰ ਨਹੀਂ ਸੀ, ਇਸ ਸਮਾਜ ਨੂੰ ਜ਼ਿਆਦਾ ਗਿਆਨ ਨਹੀਂ ਸੀਗਾ। ਪਰ ਅੱਜ ਆਜ਼ਾਦੀ ਦੇ 76 ਸਾਲਾਂ ਬਾਅਦ ਵੀ ਬਹੁਜਨ ਸਮਾਜ ਦੀ ਹਾਲਤ ਕੋਈ ਬਹੁਤ ਵਧੀਆ ਨਹੀਂ ਹੈ। ਸਾਡਾ ਜਿਹੜਾ ਲਗਭਗ ਸਾਰਾ ਬਹੁਜਨ ਸਮਾਜ ਹੈ, ਇਹ ਆਪਸ ਵਿੱਚ ਹੀ ਲੜ ਰਿਹਾ ਹੈ। ਬਹੁਜਨ ਸਮਾਜ ਧਰਮ ਦੇ ਨਾਂ ਤੇ, ਜਾਤੀ ਦੇ ਨਾਂ ਤੇ, ਖੇਤਰ ਦੇ ਨਾਂ ਤੇ, ਭਾਸ਼ਾ ਦੇ ਨਾਮ ਦੇ ਉੱਤੇ ਇਹ ਆਪਸ ਵਿੱਚ ਹੀ ਵੰਡਿਆ ਹੋਇਆ ਹੈ। ਵੰਡਿਆ ਹੋਣ ਦੇ ਕਾਰਨ ਇਹ ਆਪਸ ਵਿੱਚ ਹੀ ਲੜ ਰਿਹਾ ਹੈ। ਬਹੁਜਨ ਸਮਾਜ ਦੀ ਜਿਹੜੀ ਹਾਲਤ ਆ, ਉਹ ਇੱਕ ਐਸੇ ਰੱਥ ਵਰਗੀ ਹੈ ਜਿਹਦੇ ਮੂਹਰੇ ਕਈ ਸਾਰੇ ਘੋੜੇ ਲੱਗੇ ਹੋਏ ਹਨ ਔਰ ਉਹ ਘੋੜੇ ਅਲੱਗ-ਅਲੱਗ ਦਿਸ਼ਾਵਾਂ ਨੂੰ ਰੱਥ ਨੂੰ ਖਿੱਚ ਰਹੇ ਹਨ, ਜਿਹਦੇ ਕਰਕੇ ਉਹ ਰੱਥ ਕਿਸੇ ਪਾਸੇ ਵੀ ਮੂਵ ਨਹੀਂ ਹੋ ਰਿਹਾ ਹੈ। ਇਹ ਜਾਣਨਾ, ਬਹੁਜਨ ਸਮਾਜ ਦੇ ਲਈ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਸਾਡੀ ਜਿਹੜੀ ਸੰਘਰਸ਼ ਹੈ ਉਹ ਕਿਸ ਦੇ ਖਿਲਾਫ ਹੈ। ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਸੱਤਾ ਕਿਹੜੇ ਹੱਥਾਂ ਦੇ ਵਿੱਚ ਹੈ, ਸੱਤਾ ਕਿਸ ਦੇ ਕੋਲ ਹੈ, ਤਾਂ ਕਿ ਅਸੀਂ ਆਪਣੇ ਜਿਹੜੇ ਸੰਘਰਸ਼ ਨੂੰ ਸਹੀ ਡਾਇਰੈਕਸ਼ਨ 'ਚ ਲੈ ਕੇ ਜਾ ਸਕੀਏ। Thank you.